ਅ, ਨਵੇਂ ਸਾਲ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੇ ਜ਼ਿਲ੍ਹੇ 'ਚ ਆਪਾਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹੈਗੇ ਆ ਤੇ ਜਿੱਥੇ-ਜਿੱਥੇ ਨਿਊ ਈਅਰ ਦੇ ਪ੍ਰੋਗਰਾਮ ਹੈਗੇ ਨੇ, ਇਹਨਾਂ ਨੂੰ ਵੀ ਕਵਰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਨਰਲ ਨਾਕਾਬੰਦੀ ਕਰਕੇ ਮਾਰਕੀਟ ਪਲੇਸਿਸ ਦੇ ਏਰੀਆ ਵਿੱਚ ਵੀ ਆਪਾਂ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ। ਅਸੀਂ ਪਿਛਲੇ ਕੁਝ ਦਿਨਾਂ ਤੋਂ ਇੱਕ ਡਰਾਈਵ ਵੀ ਚਲਾਈ ਹੋਈ, ਜਿਹਦੇ 'ਚ ਆਪਾਂ ਡਰੰਕਨ ਡਰਾਈਵਿੰਗ ਦੇ ਚਲਾਨ ਵੀ ਕੱਟ ਰਹੇ ਹਾਂ। ਤਕਰੀਬਨ ਸਵਾ ਸੌ ਦੇ ਕਰੀਬ ਚਲਾਨ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹੇ ਦੇ ਪਿਛਲੇ ਹਫਤੇ 'ਚ ਕੱਟੇ ਗਏ ਨੇ ਔਰ ਅੱਗੇ ਵੀ ਜਿਹੜੀ ਹੈਗੀ ਹੈ ਡਰਾਈਵ ਜਾਰੀ ਰਹੂਗੀ। ਜਿਵੇਂ ਤੁਹਾਨੂੰ ਪਤਾ ਹੈਗਾ ਕਿ ਧੁੰਦਾਂ ਦਾ ਮੌਸਮ ਹੈਗਾ ਔਰ ਨਿਊ ਈਅਰ ਦੇ ਵੇਕ ਵਿੱਚ ਕਈ ਲੋਕੀ ਸ਼ਰਾਬ ਪੀ ਕਰਕੇ ਗੱਡੀਆਂ ਗੁੱਡੀਆਂ ਚਲਾਉਂਦੇ ਹੈਗੇ ਨੇ ਔਰ ਉਹਦੇ ਕਰਕੇ ਐਕਸੀਡੈਂਟ ਹੁੰਦੇ ਨੇ, ਕਈ ਵਾਰੀ ਫੈਟਲਿਟੀ ਵੀ ਹੋ ਜਾਂਦੀ ਹੈਗੀ ਹੈ। ਉਹਨਾਂ ਸਾਰਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਤੇ ਜਿੱਥੇ ਆਪਾਂ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ, ਉੱਥੇ ਲਗਾਤਾਰ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੈਗੇ ਆ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੈਣ। ਔਰ ਸਾਡੇ ਸਾਰੇ ਅਫਸਰ ਜਿਹੜੇ ਹੈਗੇ ਨੇ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਹੋਰ ਵੀ ਜਿਹੜੀ ਫੋਰਸ ਹੈਗੀ ਹੈ ਸਾਡੀ, ਉਹ ਅੱਜ ਰਾਤ ਪੂਰੀ ਜਿਹੜੀ ਹੈਗੀ ਹੈ ਮਿਡਨਾਈਟ ਤੱਕ ਬਾਹਰ ਰਹੂਗੀ, ਜਦੋਂ ਤੱਕ ਲੋਕੀ ਪ੍ਰੋਗਰਾਮ ਕਰਦੇ ਹੈਗੇ ਨੇ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਟਾਈਮ ਸਿਰ ਜਿਹੜਾ ਹੈਗਾ ਆਪਣੇ ਪ੍ਰੋਗਰਾਮਸ ਨੂੰ ਅਟੈਂਡ ਕਰਕੇ ਉਹ ਆਪ ਆਪਣੇ ਆਪਣੇ ਘਰਾਂ ਨੂੰ ਜਾਣ ਤੇ ਕੋਈ ਕਿਸੇ ਤਰੀਕੇ ਦੀ ਹੁੱਲੜਬਾਜ਼ੀ ਜਿਹੜੀ ਹੈਗੀ ਹੈ ਜਾਂ ਈਵ ਟੀਜ਼ਿੰਗ ਵਗੈਰਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਕੋਈ ਕਾਨੂੰਨ ਨੂੰ ਹੱਥ ਹੱਥ 'ਚ ਲਊਗਾ ਤਾਂ ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਿਊ ਈਅਰ ਦੇ ਲੋਕਾਂ ਨੂੰ?
ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਅ, ਕੋਈ ਵੀ ਕਿਸੇ ਤਰੀਕੇ ਦੇ ਨਾਲ ਕਾਨੂੰਨ ਨੂੰ ਹੱਥ 'ਚ ਨਾ ਲਵੇ, ਬਿਲਕੁਲ ਸੁੱਖ ਸ਼ਾਂਤੀ ਦੇ ਨਾਲ। ਮੈਂ ਜਿਵੇਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਇੱਕ ਬੰਦੇ ਦਾ ਜਿਹੜਾ ਅਧਿਕਾਰ ਹੈਗਾ, ਉਹ ਦੂਜੇ ਦੇ ਅਧਿਕਾਰ ਵਿੱਚ ਜਿਹੜਾ ਹੈਗਾ ਉਹ ਇਨਫਰਿੰਜ ਨਹੀਂ ਕਰਨਾ ਚਾਹੀਦਾ ਹੈਗਾ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਨੂੰ ਮਨਾਉਣ ਦਾ ਜਿਹੜਾ ਹੈਗਾ ਅਧਿਕਾਰ ਹੈ, ਬਟ ਇਹ ਨਾ ਹੋਵੇ ਕਿ ਕਿਸੇ ਦੂਜੇ ਦੇ ਰਾਈਟ ਵਿੱਚ ਉਹ ਇਨਫਰਿੰਜ ਕਰੇ ਤੇ ਜਿੱਥੇ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਪਿੱਛੇ ਪਿਛਲੇ ਸਮੇਂ 'ਚ ਚੋਰੀਆਂ ਵੀ ਕਾਫੀ ਹੋ ਰਹੀਆਂ, ਉਸ ਸੰਬੰਧ ਦੇ ਵਿੱਚ ਤੁਸੀਂ ਸ਼ਰਾਰਤੀ ਅਨਸਰਾਂ ਨੂੰ ਕੀ ਸੰਦੇਸ਼
ਬਿਲਕੁਲ, ਠੰਡ ਦੇ ਮੌਸਮ ਹੈਗਾ, ਜਿਹੜੇ ਚੌਂਕੀਦਾਰ ਵੀ ਰੱਖੇ ਉਹਨਾਂ ਨੇ, ਕਈ ਵਾਰੀ ਉਹ ਸੁਸਤ ਹੋ ਜਾਂਦੇ ਹੈਗੇ ਨੇ। ਬਾਕੀ ਚੂੰਕਿ ਪਿਛਲੇ ਦਿਨਾਂ 'ਚ ਜੋ ਇਨਸੀਡੈਂਟ ਹੋਏ ਨੇ, ਉਹਨਾਂ ਤੇ ਸਾਡੀ ਟੀਮ ਲੱਗੀਆਂ ਹੋਈਆਂ ਨੇ, ਜਲਦ ਤੋਂ ਜਲਦ ਆਪਾਂ ਰਿਜ਼ਲਟ ਵੀ ਦਿਆਂਗੇ। ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਵੀ ਚਾਹੁੰਦਾ ਹੈਗਾ ਕਿ ਜਿਹੜੇ ਆਪਾਂ ਬੰਦੇ ਰੱਖੇ ਹੋਏ ਨੇ ਚੌਂਕੀਦਾਰ, ਉਹਨਾਂ ਨੂੰ ਐਕਟੀਵੇਟ ਰੱਖੀਏ। ਬਾਕੀ ਮੇਰੇ ਵੱਲੋਂ ਵੀ ਮੈਂ ਆਪਣੇ ਐਸਐਚਓਜ਼ ਨੂੰ, ਚੌਂਕੀ ਇੰਚਾਰਜ ਜਾਂ ਜਿਹੜੇ ਜੀਓ ਸਾਹਿਬਾਨ ਰਾਤ ਨੂੰ ਡਿਊਟੀ ਤੇ ਹੁੰਦੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਹੈਗੀਆਂ ਨੇ ਕਿ ਉਹਨਾਂ ਨੂੰ ਸਪੈਸ਼ਲੀ ਜਿਹੜੇ ਚੌਂਕੀਦਾਰ ਹੈਗੇ ਨੇ, ਉਹਨਾਂ ਨੂੰ ਚੈੱਕ ਕਰਨ ਔਰ ਜਿਹੜੇ ਇਲਾਕਿਆਂ 'ਚ ਚੋਰੀ ਦੇ ਇਨਸੀਡੈਂਟ ਹੋਏ ਨੇ ਜਾਂ ਜਿੱਥੇ ਹੋਣ ਦੀ ਆਸ਼ੰਕਾ ਹੁੰਦੀ ਹੈ, ਉੱਥੇ ਜ਼ਰੂਰ ਏਰੀਆ ਡੋਮੀਨੇਸ਼ਨ ਰੱਖਣ।
ਠੀਕ ਹੈ। ਮਾਈਕ।